ਅਮਰੀਕਾ ਵਿੱਚ 21 ਸਾਲ ਦੇ ਪੰਜਾਬੀ ਟਰੱਕ ਡਰਾਈਵਰ ਨੇ ਕਈ ਗੱਡੀਆਂ ਦਰੜੀਆਂ, ਹਾਦਸੇ 'ਚ ਤਿੰਨ ਲੋਕਾਂ ਦੀ ਮੌਤ, ਪੁਲਿਸ ਨੇ ਨੌਜਵਾਨ ਨੂੰ ਕੀਤਾ ਗ੍ਰਿਫ਼ਤਾਰ। ਕੈਲੀਫੋਰਨੀਆ ਵਿਖੇ ਵਾਪਰੇ ਵੱਡੇ ਸੜਕ ਹਾਦਸੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਤੋਂ ਬਾਅਦ ਯੂਬਾ ਸਿਟੀ ਦੇ 21 ਸਾਲਾ ਭਾਰਤੀ ਮੂਲ ਦੇ ਜਸ਼ਨਪ੍ਰੀਤ ਸਿੰਘ ਨੂੰ ਕਥਿਤ ਤੌਰ ’ਤੇ ਨਸ਼ੇ ਦੇ ਪ੍ਰਭਾਵ ਹੇਠ ਗੱਡੀ ਚਲਾਉਂਦੇ ਹੋਏ ਇੱਕ ਜਾਨਲੇਵਾ ਹਾਦਸੇ ਦੇ ਦੋਸ਼ ਵਿੱਚ ਗ੍ਰਿਫ਼ਤਾਰ ਕੀਤਾ ਗਿਆ ਹੈ। ਪੰਜਾਬੀ ਟਰੱਕਿੰਗ ਇੰਡਸਟਰੀ ਦੇ ਧਿਆਨ ਹਿਤ: ਜਦੋਂ ਪਤਾ ਹੈ ਕਿ ਪੰਜਾਬੀ ਟਰੱਕ ਚਾਲਕਾਂ ਵੱਲੋਂ ਗਲਤੀ ਨਾਲ ਜਾਂ ਬੇਧਿਆਨੀ ਨਾਲ ਹੋ ਰਹੇ ਹਾਦਸਿਆਂ ਨੂੰ ਕੈਨੇਡਾ/ਅਮਰੀਕਾ 'ਚ ਇੱਕ ਵੱਡਾ ਮਸਲਾ ਬਣਾਉਣ ਲਈ ਜੱਥੇਬੰਦਕ IT cell ਬੈਠੇ ਹਨ, ਜਿਨ੍ਹਾਂ ਇਸ ਆਧਾਰ ‘ਤੇ ਸਾਰੇ ਭਾਈਚਾਰੇ ਨੂੰ ਜ਼ਿੰਮੇਵਾਰ ਠਹਿਰਾ ਕੇ ਨਫਰਤ ਵਧਾਉਣੀ ਹੈ ਤਾਂ ਉਸ ਵਕਤ ਆਪ ਨੂੰ ਵੀ ਕੁਝ ਕਦਮ ਚੁੱਕ ਲੈਣੇ ਚਾਹੀਦੇ ਹਨ। ਸਭ ਨੂੰ ਪਤਾ ਹੈ ਕਿ ਕੁਝ ਟਰੱਕ ਚਾਲਕ ਪੂਰੀ ਟ੍ਰੇਨਿੰਗ ਤੋਂ ਬਿਨਾਂ ਟਰੱਕ ਚਲਾ ਰਹੇ ਹਨ। ਕੁਝ ਟਰੱਕ ਚਾਲਕ ਨਸ਼ਾ ਕਰਦੇ ਹਨ। ਕੁਝ ਟਰੱਕ ਚਾਲਕ ਫੋਨ ਜਾਂ ਆਈਪੈਡ ਦੇਖਦਿਆਂ ਟਰੱਕ ਚਲਾਉਂਦੇ ਹਨ। ਕੁਝ ਟਰੱਕ ਚਾਲਕ ਤਜਰਬੇਕਾਰ ਦੀ ਦਿੱਤੀ ਸਲਾਹ ਜਾਂ ਇੱਥੋਂ ਤੱਕ ਕੰਪਨੀ ਦੇ ਮਾਲਕ ਦੀ ਵੀ ਨਹੀਂ ਸੁਣਦੇ। ਅਜਿਹੇ 'ਚ ਕੈਨੇਡਾ/ਅਮਰੀਕਾ ਦੀਆਂ ਸਾਰੀਆਂ ਟਰੱਕ ਕੰਪਨੀਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਨਵੇਂ ਕਾਮਿਆਂ ਨੂੰ ਖੁਦ ਜਾਂ ਪੁਰਾਣੇ ਤਜਰਬੇਕਾਰ ਟਰੱਕ ਚਾਲਕਾਂ ਤੋਂ 2-3 ਹਫ਼ਤੇ ਨਾਲ ਭੇਜ ਕੇ ਟ੍ਰੇਨਿੰਗ ਦਿਵਾਉਣ, ਜਿਵੇਂ ਪਹਿਲੀਆਂ 'ਚ ਨਾਲ ਬਿਠਾ ਕੇ ਕੁਝ ਚਿਰ ਸਿਖਾਉਂਦੇ ਸਨ। ਕੁਝ ਟ੍ਰੇਨਿੰਗ ਦਫ਼ਤਰਾਂ 'ਚ ਦਿੱਤੀ ਜਾਵੇ। ਗੱਲ ਹੁਣ ਸਿਰਫ਼ ਗਲਤੀ ਕਰਨ ਵਾਲੇ ਚਾਲਕਾਂ ਤੱਕ ਨਹੀਂ ਰਹਿਣੀ, ਕੰਪਨੀਆਂ ਨੂੰ ਜੁਰਮਾਨੇ ਵੀ ਹੋਣਗੇ ਤੇ ਹੋ ਸਕਦਾ ਅਪਰਾਧਿਕ ਕੇਸ ਵੀ ਪੈਣ ਲੱਗ ਜਾਣ। ਇਸ ਲਈ ਹੁਣ ਤੋਂ ਹੀ ਸਾਵਧਾਨ ਹੋਣ ਦੀ ਲੋੜ ਹੈ, ਇਸ ਤੋਂ ਪਹਿਲਾਂ ਕਿ ਸਮੁੱਚੀ ਪੰਜਾਬੀ ਟਰੱਕਿੰਗ ਇੰਡਸਟਰੀ ਦਾ ਨੁਕਸਾਨ ਹੋ ਜਾਵੇ। ਇਹ ਕਹਿ ਕੇ ਨਹੀਂ ਸਰਨਾ ਕਿ ਗੋਰੇ ਕਾਲੇ ਵੀ ਤਾਂ ਹਾਦਸੇ ਕਰਦੇ ਹੀ ਹਨ। ਇਹ ਸਮਝਣਾ ਪੈਣਾ ਹੈ ਕਿ ਅੱਜ ਦੇ ਸਮੇਂ 'ਚ ਤੁਹਾਡੇ ਹਾਦਸਿਆਂ ਨੂੰ ਤੁਹਾਡੇ ਸਭ ਖਿਲਾਫ਼ ਨਫ਼ਰਤ ਫੈਲਾਉਣ ਲਈ ਵਰਤਿਆ ਜਾ ਰਿਹਾ ਹੈ, ਜਿਸ ਦੇ ਸਿੱਟੇ ਬਹੁਤ ਭਿਆਨਕ ਹੋਣਗੇ। ਟਰੱਕਿੰਗ ਇੰਡਸਟਰੀ ਨਾਲ ਜੁੜੇ ਤਜਰਬੇਕਾਰ ਸੱਜਣ ਦਰੁਸਤੀ ਕਰਨ ਤੇ ਹੋਰ ਸੁਝਾਅ ਵੀ ਦੇਣ ਤਾਂ ਕਿ ਜਾਨਾਂ ਤੇ ਅਕਸ ਬਚਾਏ ਜਾ ਸਕਣ।